ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਸਾ ਦੀ ਵਾਰ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। 10 ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ, ਪਲੇਲਿਸਟ ਦੇ ਵਿੱਚ ਪਏ ਹੋਏ ਨੇ। ਅੱਗੇ ਸ਼ੁਰੂ ਹੁੰਦਾ ਹੈ, ਹਮ ਕਿਆ ਗੁਣ ਤੇਰੇ ਵਿਥਰਹਿ ਸੁਆਮੀ। ਜਿਹੜੇ ਪੀਲੇ ਰੰਗ ਦੇ ਸ਼ਬਦ ਆਉਣਗੇ ਸੰਗਤ ਜੀ, ਇੱਥੇ ਪੀਲਾ ਰੰਗ ਹੈ, ਇੱਥੇ ਵਿਸਰਾਮ ਹੈ। ਤੂੰ ਅਪਰ ਅਪਾਰੋ RAM ਰਾਜੇ, ਹਰ ਨਾਮ ਸਾਲਾਹ ਹੈ, ਦਿਨ ਰਾਤ ਇਹ ਆਸ ਆਧਾਰੋ। ਹਮ ਮੂਰਖ ਕਿਛੂ ਨਾ ਜਾਣਹਾ। ਕਿਛੂ ਇਹ ਲੰਮਾ ਕਰਨਾ ਹੈ ਤੇ ਐੜਾ ਜਿਹੜਾ ਮੁਕਤਾ ਉਚਾਰਨ ਕਰਨਾ ਹੈ। ਕਿਛੂ ਕਿਛੂ ਨਾ ਜਾਣਹਾ ਕਿਵ ਪਾਵਹਿ ਪਾਰੋ, ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸ ਪਨਿਹਾਰੋ। ਸ਼ਲੋਕ ਮਹੱਲਾ ਪਹਿਲਾ। ਸੱਚ ਕਾਲ ਕੂੜ ਵਰਤਿਆ, ਕਲ ਕਾਲਕ ਬੇਤਾਲ, ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ, ਜੇ ਇੱਕ ਹੋਏ ਤਾਂ ਉਗਵੈ। ਰੁੱਤੀ ਹੂ ਰੁੱਤ ਹੋਏ, ਨਾਨਕ ਪਾਹੈ ਬਾਹਰਾ ਪਾਹੈ, ਦਲਾਵਾਂ ਦਾ ਧਿਆਨ ਰੱਖਣਾ। ਕੋਰੈ ਰੰਗ ਨਾ ਸੋਏ, ਪੈ ਵਿੱਚ ਖੁੰਭ ਚੜਾਈਐ। ਇੱਥੇ ਵਿਸਰਾਮ ਤੇ ਸੰਗਤ ਜੀ ਧਿਆਨ ਰੱਖਣਾ, ਇੱਥੇ ਚੜਾਈਐ ਨਹੀਂ ਪੜ੍ਹ ਦੇਣਾ ਕਿ ਝੱਜੇ ਦੀ ਆਵਾਜ਼ ਨਹੀਂ ਕੱਢਣੀ, ਚੱਚੇ ਦੀ ਆਵਾਜ਼ ਉਚਾਰਨ ਹੋਵੇ। ਪੈ ਵਿੱਚ ਖੁੰਭ ਚੜਾਈਐ, ਸਰਮ ਪਾਹੋ ਤਨ ਹੋਏ, ਨਾਨਕ ਭਗਤੀ ਜੇ ਰਪੈ, ਕੂੜੈ ਸੋਏ ਨਾ ਕੋਏ। ਮਹੱਲਾ ਪਹਿਲਾ। ਲਬ ਪਾਪ ਦੋਇ ਰਾਜਾ ਮਹਿਤਾ, ਮਹਿਤਾ ਬੋਲਣਾ, ਮਹੱਤਾ ਨਹੀਂ ਕਹਿਣਾ, ਮਹਿਤਾ। ਕੂੜ ਹੋਆ ਸਿਕਦਾਰ, ਕਾਮ ਨੇਵ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ, ਅੰਧੀ ਰਈਅਤ, ਰਈਅਤ ਉਚਾਰਨ ਕਰਨਾ। ਗਿਆਨ ਵਿਹੂਣੀ ਭਾਹਿ ਭਰੇ ਮੁਰਦਾਰ, ਗਿਆਨੀ ਨਚਹਿ ਵਾਚੇ ਵਾਵਹਿ ਰੂਪ ਕਰਹਿ ਸੀਗਾਰ। ਊਚੇ ਕੂਕਹਿ ਵਾਧਾ ਗਾਵਹਿ, ਵਾਧਾ ਕਸ ਕੇ ਬੋਲਣਾ, ਅਧਕ ਲਾ ਕੇ ਵਾਧਾ। ਗਾਵਹਿ ਜੋਧਾ ਕਾ ਵਿਚਾਰ, ਮੂਰਖ ਪੰਡਤ ਹਿਕਮਤ ਹੁਜਤ, ਸੰਜੈ ਕਰਹਿ ਪਿਆਰ, ਧਰਮੀ ਧਰਮ ਕਰਹਿ ਗਾਵਾਵਹਿ, ਗਾਵਾਵਹਿ। ਮੰਗਹਿ ਮੋਖ ਦੁਆਰ, ਜਤੀ ਸਦਾਵਹਿ ਜੁਗਤ ਨਾ ਜਾਣਹਿ, ਛੱਡ ਬਹਿ ਘਰ ਬਾਰ ਬਹਿ ਦੋਹਾਹੇ। ਸਭ ਕੋ ਪੂਰਾ ਆਪੇ ਹੋਵੈ, ਘਟ ਨ ਕੋਈ ਆਖੈ, ਪਤ ਪਰਵਾਣਾ ਪਿੱਛੈ ਪਾਈਐ, ਪਿੱਛੈ ਪਾਈਐ, ਪਾਈਐ ਤੇ ਸੰਗਤ ਜੀ ਇੱਥੇ ਵਿਸਰਾਮ ਹੈ, ਦਲਾਵਾਂ ਲੱਗੀਆਂ, ਪਾਈਐ ਤਾਂ ਨਾਨਕ ਤੋਲਿਆ ਜਾਪੈ। ਮਹੱਲਾ ਪਹਿਲਾ। ਵਦੀ ਸੁਵੱਜਕ, ਸੁਵੱਜਕ ਬੋਲਣਾ ਜਿਹੜਾ ਸੱਸੇ ਔਂਕੜ ਹੈ ਸੰਬੰਧਕ ਲਾ ਕੇ। ਨਾਨਕਾ ਸੱਚਾ ਵੇਖੈ ਸੋਏ, ਸਭਨੀ ਛਾਲਾ ਮਾਰੀਆ, ਕਰਤਾ ਕਰੇ ਸੋ ਹੋਏ। ਅੱਗੇ ਦਲਾਵਾਂ ਦੇ ਨਾਲ, ਅੱਗੇ ਜਾਤ ਨਾ ਜੋਰ ਹੈ, ਹੈ ਤੇ ਵਿਸਰਾਮ ਲਾਉਣਾ। ਅੱਗੇ ਜੀਉ ਨਵੇ, ਜਿਨ ਕੇ ਲੇਖੈ ਪਤ ਪਵੈ, ਚੰਗੇ ਸੇਈ ਕੇ, ਕੇ ਕੱਕੇ ਲਾ ਈੜੀ ਸਿਆਰੀ ਕੇ, ਪੌੜੀ। ਧੁਰ ਕਰਮ ਜਿਨਾ ਕੋ ਤੁਧ ਪਾਇਆ, ਤਾ ਤਿੰਨੀ ਖਸਮ ਧਿਆਇਆ। ਏਨਾ ਜਨਤਾ ਕੈ ਵਸ ਕਿਛ ਨਾਹੀ, ਤੁਧ ਵੇਕੀ ਜਗਤ ਉਪਾਇਆ। ਇਕਨਾ ਨੋ ਤੂੰ ਮੇਲ ਲਹੈ, ਇਕ ਆਪਹੁ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ, ਜਿੱਥੈ ਤੁਧ ਆਪ ਬੁਝਾਇਆ। ਸਹਿਜੇ ਹੀ ਸੱਚ ਸਮਾਇਆ, ਜਿਉ ਭਾਵੈ ਤਿਉ ਰਾਖ ਲੈ। ਹਮ ਸਰਨ ਪ੍ਰਭ ਆਏ RAM ਰਾਜੇ, ਹਮ ਭੂਲ ਵਿਗਾੜਹਿ ਦਿਨਸ ਰਾਤ। ਹਰ ਲਾਜ ਰਖਾਏ ਹਮ ਬਾਰਕ ਤੂੰ ਗੁਰ ਪਿਤਾ ਹੈ। ਦੇ ਮਤ ਸਮਝਾਏ, ਦੇ ਮਤ ਸਮਝਾਏ ਜਨ ਨਾਨਕ ਦਾਸ ਹਰ ਕਾਂਢਿਆ। ਇੱਥੇ ਵਿਸਰਾਮ ਹੈ। ਹਰ ਪੈਜ ਰਖਾਏ ਜਿਹੜੇ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ, ਇੱਥੇ ਵਿਸਰਾਮ ਨੇ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਹਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਏ ਲਖਿਆ। ਰਹਾਉ। ਜਾਤ ਮਹਿ ਜੋਤ, ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ। ਸੁਆਲਿਓ ਭਾਰਾ ਕਰਨਾ, ਹਲੰਤ ਲੱਗੀ। ਜਿਨ ਕੀਤੀ ਸੋ ਪਾਰ ਪਿਆ, ਪਿਆ ਨਹੀਂ ਪੜਨਾ, ਪਿਆ ਕਹਿਣਾ। ਕਹੋ ਨਾਨਕ ਕਰਤੇ ਕੀਆ ਬਾਤਾ, ਜੋ ਕਿਛ ਕਰਨਾ ਸੋ ਕਰ ਰਹਿਆ। ਮਹੱਲਾ ਦੂਜਾ। ਜੋਗ ਸਬਦੰ ਗਿਆਨ ਸਬਦੰ ਵੇਦ ਸਬਦੰ ਬ੍ਰਾਹਮਣ ਹੈ। ਖੱਤਰੀ ਸਬਦੰ ਸੂਰ ਸਬਦੰ ਸੂਦਰ ਸਬਦੰ ਪ੍ਰਾਕ੍ਰਿਤ ਹੈ। ਸਰਬ ਸਬਦੰ ਏਕ ਸਬਦੰ ਜੇ ਕੋ ਜਾਣੈ ਭੇਉ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਵ। ਮਹੱਲਾ ਦੂਜਾ। ਏ ਕ੍ਰਿਸ਼ਨੰ ਸਰਬ ਦੇਵਾ ਦੇਵ ਦੇਵਾ ਤਾ ਆਤਮਾ। ਤੱਤਾ ਸੰਗਤ ਜੀ ਮੁਕਤ ਹੈ, ਤਾਂ ਇੰਨਾ ਕੁ ਬੋਲਣਾ ਆਤਮਾ ਆਤਮਾ ਬਾਸ ਦੇ ਵਸ। ਹੁਣ ਸੰਗਤ ਜੀ ਦੱਦੇ ਦੇ ਲੱਗੀ ਜਿਹੜੀ ਹੈ ਲਾਂ ਵਾਵਾ ਸੱਸੇ ਨੂੰ ਸਿਹਾਰੀ ਹੈ ਤੇ ਥੱਲੇ ਜਿਹੜਾ ਜਈਆ ਲੱਗੇ ਨੇ ਇੱਥੇ ਐੜਾ ਮੁਕਤਾ ਬਣ ਜਾਣਾ ਹੈ। ਬਾਸ ਇਹ ਵੱਖਰਾ ਕਰ ਦੇਣ ਦੇ ਵਸ ਜੇ ਕੋ ਜਾਣੈ ਭੇਉ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਵ। ਮਹੱਲਾ ਪਹਿਲਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਰਹਿ ਪੜਨਾ, ਰਹੇ ਨਹੀਂ ਪੜਨਾ। ਪੌੜੀ। ਪੜਿਆ ਹੋਵੈ ਗੁਨਹਗਾਰ ਤਾ ਓਮੀ ਸਾਧ ਨਾ ਮਾਰੀਐ। ਜਿਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਐ, ਐਸੀ ਕਲਾ ਨਾ ਖੇਡੀਐ। ਦਲਾਵਾਂ ਦੇ ਨਾਲ ਜਿਤ ਦਰਗਹਿ ਗਿਆ ਹਾਰੀਐ। ਦਲਾਵਾਂ। ਪੜਿਆ ਅਤੇ ਓਮੀਆਂ ਵਿਚਾਰ ਅੱਗੇ ਵਿਚਾਰੀਐ, ਵਿਚਾਰ ਅੱਗੇ ਵਿਚਾਰੀਐ। ਮੋਹਿ ਮੰਮੇ ਔਂਕੜ ਹਾਹੇ ਸਿਆਰੀ।
ਮੰਮੇ ਔਂਕੜ ਹਾਹੇ ਸਿਹਾਰੀ ਮੋਹਿ ਚੱਲੈ ਸੋ ਅੱਗੇ ਮਾਰੀਐ। ਇੱਥੇ ਵੀ ਦੁਲਾਵਾਂ, ਇੱਥੇ ਵੀ ਦੁਲਾਵਾਂ ਲੱਗੀਆਂ ਤੇ ਇੱਥੇ ਵੀ ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਮੋਹਿ ਚੱਲੈ ਸੋ ਅੱਗੇ ਮਾਰੀਐ। ਸੋ ਸੰਗਤ ਜੀ, 12 ਸ਼ਲੋਕ ਆਪਣੇ ਸੰਪੂਰਨ ਹੋ ਗਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।